ਦੋਸਤੋ ਇਸ ਵਕਤ ਅਸੀਂ ਖੜੇ ਆ ਬੜਾ ਹੀ ਇਤਿਹਾਸਿਕ ਸਥਾਨ ਹੈ ਸੰਤ ਬਾਬਾ ਅਤਰ ਸਿੰਘ ਜੀ ਦੀ ਯਾਦ ਵਿੱਚ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਖੜਾ ਹੈ ਉੱਥੇ ਲੱਗੇ ਪਿੱਛੇ ਇੱਕ ਅਖੌਤੀ ਬਦਲਾਵ ਭਗਵੰਤ ਮਾਨ ਨੇ ਇੱਕ ਮੈਡੀਕਲ ਕਾਲਜ ਦਾ ਨੀ ਪੱਥਰ ਰੱਖਿਆ ਸੀਗਾ ਤੁਸੀਂ ਪੜ੍ਹ ਸਕਦੇ ਹੋ ਸਰਦਾਰ ਭਗਵੰਤ ਮਾਨ ਪਹਿਲਾਂ ਤਾਂ ਸਿੰਘ ਹੈ ਨਹੀਂ ਜੀ ਹੈ ਮਸਤੂਆਣਾ ਸਾਹਿਬ ਦੀ ਗੱਲ ਕਰ ਰਿਹਾ لیکن ایتھے ਸਿੰਘ ਹੈ ਨਹੀਂ اس ਸਰਦਾਰ ਸਿੱਖ ਕੁਆਕੇ ਚੰਗੀ ਤਰ੍ਹਾਂ ਖੁਸ਼ਨੀ ਸਿੰਘ ਕੁਆਕੇ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਸੰਤ ਅਤਰ ਸਿੰਘ ਸਟੇਟ ਇੰਸਟੀਟਿਊਟ ਆਫ ਮੈਡੀਕਲ ਸਾਇੰਸਸ ਮਸਤੂਆਣਾ ਸਾਹਿਬ ਸੰਗਰੂਰ ਦਾ ਨੀ ਪੱਥਰ ਜਿਹੜਾ ਕਹਿੰਦਾ ਹੁੰਦਾ ਸੀਗਾ ਕਿ ਝੋਟੇ ਖੁਰਕ ਕਰਨਗੇ ਆਣ ਕੇ ਨੀ ਪੱਥਰ ਖੜੇ ਨੇ ਬਾਦਲਾਂ ਦੇ ਤੇ ਕੈਪਟਨਾਂ ਦੇ ਉੱਥੇ ਝੋਟ ਝੋਟੇ ਖੁਰਕਦੇ ਨੇ ਹੁਣ ਸਾਨੂੰ ਝੋਟਾ ਲੱਭਿਆ ਨਹੀਂ ਤਾਂ ਝੋਟਾ ਵੀ ਤੁਹਾਨੂੰ ਦਿਖਾ ਦੇਣਾ ਸੀਗਾ ਮਿਤੀ 5 8 2022 ਨੂੰ ਆਪਣੇ ਘਰ ਕਮਲਾ ਨਾਲ ਰੱਖਿਆ ਹੁਣ ਮੇਰੇ ਨੇੜੇ ਆ ਜਾਓ ਜਰਾ ਮੈਂ ਭਗਵੰਤ ਮਾਨ ਤੈਨੂੰ ਪੁੱਛਣਾ ਚਾਹੁੰਦਾ ਕਿ ਤੂੰ ਸਭ ਦੀਆਂ ਸਭ ਨੂੰ ਮਜ਼ਾਕ ਕਰਦਾ ਛੇਡਾਂ ਕਰਦਾ ਨੀ ਪੱਥਰਤਾ ਜੀ ਰੱਖ ਦੇਣ ਲਈ ਲੀਡਰ ਸਾਡਾ ਮੌਕਾ ਆਊਗਾ ਅਸੀਂ ਨੀ ਪੱਥਰ ਰੱਖਾਂਗੇ ਅਸੀਂ ਮਿਸਤਰੀਆਂ ਕੋਲੋਂ ਰਖਾਇਆ ਕਰਾਂਗੇ ਕਾਰੀਗਰਾਂ ਕੋਲੋਂ ਰਖਾਇਆ ਕਰਾਂਗੇ ਕਿਉਂਕਿ ਉਹ ਕਰਦੇ ਨੇ ਅੱਛਾ ਇਹ ਮੈਡੀਕਲ ਕਾਲਜ ਕੋ ਛੋਟਾ ਮੋਟਾ ਪ੍ਰੋਜੈਕਟ ਨੇਗਾ ਔਰ ਇਦਾਂ ਦੇ ਮੇਰੇ ਵੀਰੋ ਸੋੜਾ ਨਹੀਂ ਪੱਥਰ ਰੱਖੇ ਭਗਵੰਤ ਮਾਨ ਨੇ ਸਾਰੇ ਪੰਜਾਬ ਚ ਘੁੰਮ ਘੁੰਮ ਕੇ ਹੈਲੀਕਾਪਟਰ ਤੇ ਚੜ ਚੜ ਕੇ ਇੱਕ ਵੀ ਨਹੀਂ ਬਣ ਸਕਿਆ ਆ ਪਹਿਲਾ ਨੀ ਪੱਥਰ ਦਾ ਹਾਲ ਦਿਖਾਇਓ ਉਜੜਿਆ ਹੋਇਆ ਜੀ ਆ ਦਿਖਾਓ ਆ ਦੇਖ ਲਓ ਸਾਰੇ ਹਾਲਤ ਕੀ ਆ ਥੱਲੇ ਆ ਭਖੜਾ ਉੱਗਿਆ ਹੋਇਆ ਸਾਰੇ ਬੁਰੀ ਹਾਲਤਾਂ ਚਲੋ ਹੋਰ ਨਹੀਂ ਕੁਛ ਉਹ ਸ਼ਰਮ ਕਰ ਲੈਂਦਾ ਆਪਣੇ ਨੀ ਪੱਥਰ ਨੂੰ ਸਵਾਰ ਕੇ ਰੱਖ ਲੈਂਦਾ ਇੱਥੇ ਕੋ ਚਾਰ ਇੱਟਾਂ ਚੰਗੀਆਂ ਰੱਖ ਕੇ ਸਾਫ਼ ਮੇਨਟੇਨ ਕਰ ਲੈਂਦਾ ਵੀ ਜਿੰਨੀ ਦੇਰ ਕਾਲਜ ਕਾਲਜ ਤਾਂ ਤੂੰ ਬਣਾਉਣਾ ਨਹੀਂ ਗਾਉ ਤਾਂ ਸਾਨੂੰ ਪਤਾ ਵਾ ਹੁਣ ਇੱਧਰ ਆਓ ਲੱਗੇ ਜ਼ਰਾ ਕਿਉਂ ਨਹੀਂ ਬਣ ਰਿਹਾ ਕਾਲਜ ਏ ਬਹਾਨਾ ਬਣਾ ਰਿਹਾ ਵਾ ਦੋਸਤੋ ਮੈਂ ਸਾਰੀ ਦੁਨੀਆ ਚ ਬੈਠਿਆਂ ਨੂੰ ਕਹਿੰਦਾ ਜਿਹੜੇ ਬਹਾਨੇ ਸਾਜ਼ ਲੋਕ ਹੁੰਦੇ ਨਾ ਜਿਨ੍ਹਾਂ ਜ਼ਿੰਦਗੀ ਚ ਕੰਮ ਨਹੀਂ ਕਰਨਾ ਸਿਰਫ ਚੁਟਕਲੇ ਸੁਣਾਉਣੇ ਨੇ ਦੂਜਿਆਂ ਨੂੰ ਮਜ਼ਾਕ ਕਰਨਾ ਵਾ ਟਿਚਰਾ ਕਰਨੀਆਂ ਨੇ ਹੁਣ ਸੁਣੋ ਕਹਾਣੀ ਕੀ ਵੈਸੇ ਤਾਂ 16 ਦੇ 16 ਹੀ ਨਹੀਂ ਬਣੇ ਪਰ ਇਹਦਾ ਬਹਾਨਾ ਕੀ ਬਣਾਇਆ ਕਿ ਜੀ ਇੱਥੇ ਜਿਹੜਾ ਟਰਸਟ ਹੈ ਜਿਹੜਾ ਸੰਤ ਬਾਬਾ ਅਤਰ ਸਿੰਘ ਜੀ ਦਾ ਮਸਤੂਆਣਾ ਸਾਹਿਬ ਦਾ ਟਰਸਟ ਹੈ ਇਹ ਢੀਂਸਿਆਂ ਦੇ ਕੰਟਰੋਲ ਵਿੱਚ ਹੈ ਜੀ ਉਹ ੜਿੱਕਾ ਪਾ ਰਹੇ ਨੇ ਜੀ ਉਹ ਸਾਡਾ ਮੈਡੀਕਲ ਕਾਲਜ ਨਹੀਂ ਬਣ ਦਿੰਦੇ ਹਾਲਾਂਕਿ ਸਾਦੇ ਸ਼ਬਦਾਂ ਵਿੱਚ ਮੈਂ ਕਹਿਣਾ ਚਾਹੁੰਦਾ ਪਹਿਲੀ ਗੱਲ ਤਾਂ ਕਿ ਇਹ 25 ਏਕੜ ਜ਼ਮੀਨ ਸੰਗਰੂਰ ਜ਼ਿਲ੍ਹੇ ਵਿੱਚ ਕਿਤੇ ਵੀ ਨਹੀਂ ਲੱਭੀ ਭਗਵੰਤ ਜੀ ਨੂੰ ਸਾਰੀਆਂ ਪੰਚਾਇਤਾਂ ਕੋਲ ਦੋ ਦੋ 10 300 ਕਿੱਲਾ ਪੰਚਾਇਤ ਦੀ ਜ਼ਮੀਨ ਆ ਉਹ ਵੀ ਕਿਸੇ ਹੋਰ ਪਿੰਡ ਦੀ ਜ਼ਮੀਨ ਆ ਸੜਕੋ ਪਰਲੇ ਪਾਸੇ ਪੰਚਾਇਤ ਦੀ ਜ਼ਮੀਨ ਲੈ ਕੇ ਜੇ ਤੁਸੀਂ ਬਣਾਉਣਾ ਹੋਵੇ ਜੇ ਤੁਹਾਡੀ ਜੇ ਤੁਹਾਡਾ ਇਰਾਦਾ ਨੇਕ ਹੁੰਦਾ ਦੋਆਂ ਸਾਲਾਂ ਚ ਆ 22 ਦਾ 8 22 ਦਾ ਨੀ ਪੱਥਰ ਨਾ ਖੜਾ ਹੁੰਦਾ ਇੱਥੇ ਇੱਥੇ ਮੈਡੀਕਲ ਕਾਲਜ ਦੀ ਬਿਲਡਿੰਗ ਬਣ ਚੁੱਕੀ ਹੁੰਦੀ ਬੱਚੇ ਪੜ੍ਹ ਰਹੇ ਹੁੰਦੇ ਬਿਕੋਜ਼ ਤੁਸੀਂ ਬਣਾਉਣਾ ਹੀ ਨਹੀਂ ਸੀਗਾ ਤੁਸੀਂ ਢੀਮਸਾ ਸਾਹਿਬ ਦੇ ਉੱਤੇ ਤੇ ਸੰਤ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਦੇ ٹرسٹ ਤੇ ਜੜ ਦਿੱਤਾ ਆ ਹੁਣ ਸੁਣੋ ਆਓ ਇਧਰ ਲਾਗੇ ਦੇਖੋ ਆ ਮੈਂ ਦਸਤਾਵੇਜ਼ ਤੁਹਾਨੂੰ ਦਿਖਾ ਰਿਹਾ ਵਾਂ ਇਹ ਹੈਗੇ ਨੇ ਹਾਈ ਕੋਰਟ ਵਿੱਚ ਜਿਹੜੇ ਇਸ ٹرسٹ ਨੇ ਦਿੱਤੇ ਨੇ ਦਸਤਾਵੇਜ਼ ਆ ਸੁਣੋ ਆਓ ਜੀ ਇਹ ਹਾਈ ਕੋਰਟ ਦੇ ਵਿੱਚ ਸਾਰਾ ਕੇਸ ਆ ਇਨ ਦਾ ਆਨਰੇਬਲ ਹਾਈ ਕੋਰਟ ਪੰਜਾਬ ਹਰਿਆਣਾ ਆ ਆ ਨੰਬਰ ਦਿੱਤਾ ਹੋਇਆ ਸਾਰਾ ਅੱਛਾ ਆ ਲਿਸਟ ਆਫ ਇਵੈਂਟਸ ਕੀ ਕੀਤਾ लिस्ट ऑफ इंडेक्स लिस्ट ऑफ इवेंट्स मस्तौणा साहब मेडिकल कॉलेज केस करंट स्टेटस 10 मई 2023 नु जेड़ा एप्लीकेशन सी गुरुद्वारा गुरु सागर मस्तौणा ट्रस्ट ने 10 मई 23 च अपना कंसेंट देता इन कोर्ट में रिगार्डिंग कंसेंट ऑफ गुरु सागर मस्तौणा ट्रस्ट टू स्पेयर 25 एकड़ लैंड फॉर द मेन केस पेंडिंग इन ऑनरेबल हाई कोर्ट बिटवीन गुरु सागर मस्तौणा ट्रस्ट एंड एसजीपीसी for the construction of medical college where the foundation stone has been laid down by honorable cm bhagwant maan ji ek wari dasda tonu ke 10 may da ek saal piche ida halfnama de chuka consent a trust jada bhagwant maan kehnda ke sade nal sanu banawan nahi denda tees agge aajo 10 may 2023 nu affidavit by secretary of trust that is jaswant singh khehra submitted in the high court endorsing the above application jo consent utthe ditta ਟਰਸਟ ਦੇ ਸੈਕਟਰੀ ਨੇ ਕਿਹਾ ਕਿ ਮੈਂ ਸਹਿਮਤ ਹਾਂ ਉਹਨਾਂ 1 ਫਰਵਰੀ 2013 ਮਿੰਟਸ ਆਫ ਮੀਟਿੰਗ ਕੰਪਰਾਈਜ਼ਿੰਗ 21 ਦੋ 23 ਹੈਲਡ ਬਿਟਵੀਨ ਰਿਪਰੈਜ਼ੈਂਟੇਟਿਵਸ ਆਫ ਸੰਯੁਕਤ ਕਿਸਾਨ ਸੰਯੁਕਤ ਕਿਸਾਨ ਮੋਰਚਾ ਤੇ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਸੰਯੁਕਤ ਐਸਕੇਐਮ ਨੇ ਕਿ ਇਹਦਾ ਮਸਲੇ ਦਾ ਹੱਲ ਨਿਕਲਿਆ ਜਾਵੇ 27 ਮਾਰਚ 23 ਕਾਪੀ ਆਫ ਲੈਟਰ ਰਿਟਨ ਬਾਈ ਸੈਕਟਰੀ ਗੁਰਸਵਾਗਰ ਗੁਰਸਾਗਰ ਮਸਤੂਆਣਾ ਟਰਸਟ ਟੂ ਪ੍ਰੈਜ਼ੀਡੈਂਟ ਐਸਜੀਪੀਸੀ ਰਿਕੁਐਸਟਿੰਗ ਹਿਮ ਟੂ ਗਿਵ ਕੰਸੈਂਟ ਟੂ ਸਪੇਅਰ 25 ਏਕੜ ਲੈਂਡ ਫਰਮ ਦਾ ਮੇਨ ਕੇਸ ਕਿਉਂਕਿ ਐਸਜੀਪੀਸੀ ਦਾ ਵੀ ਇਸ ਜ਼ਮੀਨ ਦੇ ਨਾਲ ਮਸਲਾ ਸੀਗਾ ਤੇ ਗੁਰੂ ਸਾਗਰ ਮਸਤੂਆਣਾ ਟਰਸਟ ਐਸਜੀਪੀਸੀ ਨੂੰ ਵੀ ਲਿਖ ਰਿਹਾ ਕਿ ਅਸੀਂ ਕੰਸੈਂਟ ਦਿੱਤਾ ਤੁਸੀਂ ਵੀ ਕਿਰਪਾ ਕਰਕੇ 10 ਅਪ੍ਰੈਲ 23 ਨੂੰ ਰੈਜ਼ੋਲੂਸ਼ਨ ਆਫ ਐਸਜੀਪੀਸੀ ਡੇਟਿਡ 10 4 23 ਬਾਏ ਵਿਚ ਕੰਸੈਂਟ ਹੈਡ ਬੀਨ 기ਵਨ ਟੂ ਸਪੇਅਰ 25 ਐਕਰ ਲੈਂਡ ਫਰੋਮ ਮੇਨ ਕੇਸ ਇਨ ਰਿਸਪੌਂਸ ਟੂ ਟਰਸਟ ਲੈਟਰ ਲੈਟਰ ਆਫ ਐਸਜੀਪੀਸੀ ਟੂ ਟਰਸਟ ਇਨ ਰਿਸਪੌਂਸ ਟੂ ਲੈਟਰ ਰਿਟਨ ਬਾਈ ਸਿੱਖਰ ਗੁਰੂ ਸਾਗਰ ਆ ਮਾਸਟਰਨਾਬ ટ્રਸਟ ਨੇ ਵੀ ਦਿੱਤੀ ਮਨਜ਼ੂਰੀ ਹਾਈ ਕੋਰਟ ਵਿੱਚ ਐਫੀਡੇਵਿਟ ਵੀ ਫਾਈਲ ਕਰਤਾ ਔਰ ਐਸਟੀਪੀਸੀ ਨੇ ਵੀ ਉੱਥੇ ਆਗਿਆ ਦੇ ਦਿੱਤੀ ਲੇਕਿਨ ਫਿਰ ਵੀ ਭਗਵੰਤਮਾਨ ਬਹਾਨੇ ਬਾਜ਼ੀ ਕਰਕੇ ਆ ਹਾਈ ਕੋਰਟ ਦੇ ਸਾਰੇ ਕਾਗਜ਼ ਮੇਰੇ ਕੋਲ ਰੈੱਡ ਪਟੀਸ਼ਨ ਦੇ ਮੇਰੇ ਕਾਗਜ਼ ਨੇ ਦੋਸਤੋ ਕਹਾਣੀ ਕੀ ਯਾਰ ਕਿ ਇਹ ਬੰਦੇ ਇਹਨਾਂ ਨੂੰ ਸਰਕਾਰ ਮਿਲ ਗਈ ਆਸਾਨ ਜੇ ਤਰੀਕੇ ਨਾਲ ਲੋਕਾਂ ਨੇ ਹਵਾ ਚਲਦੀ ਸੀਗੀ ਧੜਾ ਧੜ ਵੋਟਾਂ ਪਾਤੀਆਂ ਇਹਨਾਂ ਨੂੰ ਕਿਸੇ ਵੋਟਰ ਦੀ ਕਦਰ ਨਹੀਂ ਇਹਨਾਂ ਨੂੰ ਕਿਸੇ ਫਾਇਦੇ ਦਾ ਕੋਈ ਚੇਤਾ ਨਹੀਂਗਾ ਇਹ ਸਭ ਨੂੰ ਲੋਕਾਂ ਨੂੰ ਪੰਜਾਬੀ ਚ ਕਹਿੰਦੇ ਮੂਰਖ ਸਮਝਦੇ ਨੇ ਬਸ ਨਹੀਂ ਪੱਥਰ ਰੱਖਤਾ ਅਸੀਂ 16 ਨਹੀਂ ਪੱਥਰ ਰੱਖਦੇ ਔਰ ਅਸੀਂ ਮੈਡੀਕਲ ਕਾਲਜ ਬਣ ਗਿਆ ਆ ਸਾਡੇ ਬਜਟ ਦੇ ਸਪੀਚ ਵਿੱਚ ਜਿਹੜਾ ਗਵਰਨਰ ਐਡਰੈਸ ਆ ਉਹਦੇ 16 ਮੈਡੀਕਲ ਕਾਲਜ ਦਾ ਪਿਛਲੇ 3 ਸਾਲ ਤੋਂ ਜ਼ਿਕਰ ਆਈ ਜਾਂਦਾ ਤੀਸਰਾ ਬਜਟ ਆ ਗਿਆ 1 2 3 ਲੇਕਿਨ ਮੈਡੀਕਲ ਕਾਲਜ ਦੀ ਅਸਲੀਅਤ ਆ ਕਿ ਤੁਸੀਂ ਦੇਖ ਸਕਦੇ ਹੋ ਆ ਪਿੱਛੇ ਹੋਇਆ ਜ਼ਰਾ ਆ ਦੇਖ ਲਓ ਜੀ ਕੀ ਹਾਲ ਉਹ ਜੜਿਆ ਪਿਆ ਵਾ ਆ ਇਟਾ ਵੀ ਦਿਖਾ ਦੇ ਕਿਦਾਂ ਕੀ ਹਾਲਤ ਕੀਤੀ ਪਿਆ ਦੇ ਆ ਆ ਲੈ ਭਗਵੰਤ ਚੱਕ ਆਪਣਾ ਆ ਬਦਲਾਵ ਦਾ ਨਹੀਂ ਪੱਥਰ ਆ ਦੇਖ ਪਿੱਛੇ ਥੱਲੇ ਉਹ ਪਿੱਛੇ ਦਿਖਾਈ ਉਹ ਕਿਦਾਂ ਕੀ ਉਹ ਅੱਕ ਰੱਖ ਉਹ ਅੱਕ ਵੀ ਦੇਖ ਲੋ ਪਰੇ ਆ ਦੇਖ ਲੋ ਤੁਹਾਡੇ ਸਾਹਮਣੇ ਇੱਧਰ ਆਇਓ ਜਰਾ ਦੋਸਤੋ ਮੈਂ ਇੱਥੇ ਇਸ ਕਰਕੇ ਆਇਆ ਵਾਂ ਮੈਂ ਫਿਰ ਕਹਿਣਾ ਚਾਹੁੰਦਾ ਕਿ ਜਿਸ ਬੰਦੇ ਨੇ ਜਿਹਦੇ ਚ ਕੀ ਕਹਿੰਦੇ ਹੁੰਦੇ when there is a will there is a way when there is a will there is a way ਸਭ ਹਰ ਚੀਜ਼ ਦਾ ਹੱਲ ਹੈ ਤੁਸੀਂ ਇੱਥੇ ਕਿਉਂ ਜਿੱਦ ਕਰਦੇ ਹੋ ਇਹ ਤੇ ਗੁਰੂ ਸਾਗਰ ਮਸਤੂਆਣਾ ਸਾਹਿਬ ਦੀ ਟਰੱਸਟ